ਮੈਂ ਮਹਿੰਦਰ ਸਿੰਘ ਭੈਣੀ ਬਾਘਾ, BKU Dakaunda ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਅਸੀਂ ਮਾਨਸਾ ਜੋਗੇ ਥਾਣੇ ਬਾਹਰ ਜਿਹੜਾ ਪੱਕਾ ਮੋਰਚਾ ਲੱਗਿਆ, ਉੱਥੇ ਮੀਟਿੰਗ ਕੀਤੀ ਹੈ। ਮੀਟਿੰਗ ਕਰਕੇ ਫੈਸਲਾ ਕੀਤਾ ਵੀ ਜਿਹੜਾ ਮਾਨਸਾ ਦਾ SSP ਹੈ, 27 ਤਰੀਕ ਦਿਨ ਬੁੱਧਵਾਰ ਨੂੰ ਉਸ ਦੇ ਦਫ਼ਤਰ ਦਾ, SSP ਦੇ ਦਫ਼ਤਰ ਦਾ ਘਿਰਾਓ ਕਰਾਂਗੇ। ਕਾਰਨ ਇਹ ਹੈ ਵੀ ਮਾਨਸਾ ਜ਼ਿਲ੍ਹੇ ਦੀ ਪੁਲਿਸ ਦੀ ਫੂਕ ਨਿਕਲ ਚੁੱਕੀ ਹੈ, ਕਿਉਂਕਿ ਫੂਕ ਤਾਂ ਨਿਕਲੀ ਹੈ, 40-45 ਦਿਨ ਹੋ ਗਏ ਇੱਕ ਨਾਬਾਲਗ ਕੁੜੀ ਮਾਖੇ ਤੋਂ ਘਰੋਂ ਪੜ੍ਹਨ ਗਈ ਸੀਗੀ ਰੱਲੇ ਦੇ ਕਾਲਜ ਦੇ ਵਿੱਚ, ਜਿਹਦੀ ਉਮਰ ਸਾਰੀ ਸਾਢੇ ਕੁ 15 ਸਾਲ, 16 ਸਾਲ ਦੀ ਹੈ। ਉਹ 40-45 ਦਿਨਾਂ ਤੋਂ ਅਜੇ ਤੱਕ ਘਰੇ ਨਹੀਂ ਆਈ। ਇੱਥੋਂ ਅਸੀਂ ਕਹਿੰਦੇ ਹਾਂ ਵੀ ਪੰਜਾਬ ਦੇ ਵਿੱਚ ਹਨੇਰ ਪੈਦਾ ਹੋ ਗਿਆ, ਕਿਉਂਕਿ ਪੁਲਿਸ ਰਲੀ ਹੋਈ ਹੈ ਜਿਹੜਾ ਮੁੰਡਾ ਲੈ ਕੇ ਗਿਆ ਸੀ ਉਸ ਪਰਿਵਾਰ ਦੇ ਨਾਲ। ਤਾਂ ਕਰਕੇ ਅਸੀਂ SSP ਦਾ ਘਿਰਾਓ ਕੀਤਾ ਵੀ ਚੋਰਾਂ ਨਾਲ ਕੁੱਤੀ ਰਲ ਗਈ। ਪੁਲਿਸ ਹੈ ਜਿਹੜੀ ਵੱਡੀ ਪੱਧਰ ਤੇ ਉਹਨਾਂ ਦਾ ਦਬਾਅ ਹੇਠਾਂ ਆ ਗਈ ਹੈ। ਨਾਬਾਲਗ ਕੁੜੀ ਨੂੰ ਲੱਭਣ ਦੇ ਵਿੱਚ ਫੇਲ ਹੋ ਗਈ ਹੈ। ਸੜਕ ਰੋਕੀ, DSP ਸਾਹਿਬ ਭਰੋਸਾ ਦੇ ਗਏ। ਹੋਰ ਥਾਣੇ ਵਰਗੇ ਸੰਘਰਸ਼ ਲਗਾਤਾਰ ਦਿਨ ਰਾਤ ਲਈ ਸਾਡੇ ਜਿਹੜੇ ਕਾਰਤੂਸ ਪੱਕੇ ਆਗੂ ਹੈ, ਵਰਕਰ ਹੈ, ਉਹ ਬੈਠੇ ਆ ਦਿਨ ਰਾਤ ਲਈ ਹਨੇਰੀ ਦੇ ਵਿੱਚ, ਮੀਂਹ ਦੇ ਵਿੱਚ, ਗਰਮੀ ਦੇ ਵਿੱਚ, ਪਰ ਜਿਹੜਾ ਰਿਜ਼ਲਟ ਹੈ ਉਹ ਸਰਕਾਰ ਦਾ ਤੇ ਪੁਲਿਸ ਦਾ 0% ਹੈ। ਅਸੀਂ ਜਿਹੜਾ ਹੁਣ ਫੈਸਲਾ ਕੀਤਾ, ਇੱਥੋਂ ਦੇ ਨਫਾ ਨੁਕਸਾਨ ਦੇ ਇੱਥੋਂ ਦਾ SSP, DC ਜ਼ਿੰਮੇਦਾਰ ਹੈ, ਕਿਉਂਕਿ ਜਦੋਂ ਸਿਰ ਉੱਤੋਂ ਦੀ ਪਾਣੀ ਲੰਘ ਜੇ ਤੇ ਉਦੋਂ ਫਿਰ ਕਰੋ ਔਰ ਮਰੋ ਦੀ ਲੜਾਈ ਲੜਨ ਲਈ ਲੋਕ ਆ ਜਿਹੜੇ ਤਿਆਰ ਹੁੰਦੇ ਆ। ਬੜਾ ਪਿੰਡ ਨੂੰ ਸਮਝਾਇਆ, ਕਿਉਂਕਿ ਪਿੰਡ ਭੜਕ ਚੁੱਕਿਆ ਗਾ ਵੀ ਅਸੀਂ ਬੱਚੀਆਂ ਨੂੰ ਤਿਆਰ ਕਰਕੇ ਸਕੂਲਾਂ ਦੇ ਵਿੱਚ ਤੋਰ ਦਿੰਦੇ ਆ, ਸਾਡੀਆਂ ਕੁੜੀਆਂ ਸ਼ਾਮ ਨੂੰ ਘਰੇ ਆਉਣ ਨਾ ਆਉਣ, ਸਾਡੀਆਂ ਕੁੜੀਆਂ ਬੇਇੱਜ਼ਤ ਹੋਣ ਜਾਂ ਨਾ ਹੋਣ, ਇਹ ਸਾਰਾ ਅੱਜ ਦਾ ਜਿਹੜਾ ਇਤਿਹਾਸ ਆ ਉਹ ਗਵਾਹ ਦੇ ਗਿਆ। ਇੱਥੋਂ ਦੀ ਸਰਕਾਰ, ਇੱਥੋਂ ਦੀ ਪੁਲਿਸ ਦੇ ਮੱਥੇ ਦੇ ਉੱਤੇ ਕਾਲਾ ਟਿੱਕਾ ਲੱਗ ਗਿਆ। ਇਸ ਕਰਕੇ ਅਸੀਂ ਫੈਸਲਾ ਕਰ ਲਿਆ ਵੀ SSP ਦਾ 27 ਤਰੀਕ ਦਿਨ ਬੁੱਧਵਾਰ ਨੂੰ ਦਫ਼ਤਰ ਘੇਰਾਂਗੇ। ਉੱਥੋਂ ਦੇ ਨਫੇ ਨੁਕਸਾਨ ਦੀ ਸਾਰੀ ਇੱਥੋਂ ਦੇ ਸਿਵਲ ਪ੍ਰਸ਼ਾਸਨ ਦੀ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਅਸੀਂ ਸੰਘਰਸ਼ ਓਨਾ ਚਿਰ ਜਾਰੀ ਰੱਖਾਂਗੇ ਜਿੰਨਾ ਚਿਰ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਤੇ ਆਹ ਰਸਤਾ ਜਿਹੜਾ ਸਰਕਾਰ ਨੇ ਅਪਣਾਇਆ ਹੋਇਆਗਾ, ਉਹ ਰਸਤਾ ਜਿੰਨਾ ਚਿਰ ਬੰਦ ਨਹੀਂ ਹੁੰਦਾ, ਓਨਾ ਚਿਰ ਜਿਹੜਾ ਸੰਘਰਸ਼ ਆ ਅਸੀਂ ਜਾਰੀ ਰੱਖਾਂਗੇ।